ਦੇਖੋ, ਜ਼ਿੰਮੇਵਾਰ ਕਿਹਨੂੰ ਅਸੀਂ ਅਸੀਂ ਇਸੇ ਕਰਕੇ ਕਿਹਾ ਵੀ ਇਹਨੂੰ ਪੜਤਾਲ ਕਰੋ ਵੀ ਇਹਦਾ ਜ਼ਿੰਮੇਵਾਰ ਕੌਣ ਹੈ। ਵੈਸੇ ਤਾਂ ਸਾਡੇ ਮੂਹਰੇ ਤਾਂ ਇਹ ਸਰਕਾਰ ਹੈ, ਸਰਕਾਰ ਨੇ ਰੋਕਾਂ ਲਾਈਆਂ ਨੇ, ਸਰਕਾਰ ਦੇ ਕਹਿਣੇ ਤੋਂ ਪੁਲਿਸ ਕਾਰਵਾਈ ਕਰਦੀ ਹੈ। ਉਹ ਮੌਕੇ ਤੇ ਇਸ ਕਾਰਵਾਈ ਦਾ ਵੀ ਕਤਲ ਕਰਨ ਤੱਕ ਗੱਲ ਗਈ। ਅਸੀਂ ਤਾਂ ਵੈਸੇ ਸਰਕਾਰ ਦੇ ਜਿਹੜੇ ਰਵੱਈਆ ਉਹਦੇ ਉਹਦੀ ਨਿਖੇਧੀ ਕਰਦੇ। ਉਦੋਂ ਪਿੱਛੇ ਇਹ ਘਟਨਾ ਨਾਲ ਜੁੜ ਕੇ ਇਹਦੇ ਵਿੱਚ ਕੌਣ ਕੌਣ ਦੋਸ਼ੀ ਨੇ, ਇਹਦੀ ਜਾਂਚ ਦੀ ਮੰਗ ਕੀਤੀ ਹੈ। ਪੜਤਾਲ ਤਾਂ ਹੁਣ ਉਹ ਕਰਕੇ ਦੱਸਣਗੇ। ਇਹ ਜ- ਜਿਹੜੀਆਂ ਅਸੀਂ ਕਹਿ ਜਾਂਚ ਦੀ ਮੰਗ ਕੀਤੀ, ਜਿਹੜੀ ਏਜੰਸੀ ਜਾਂਚ ਕਰੂਗੀ ਉਹ ਦੱਸੂਗੀ ਵੀ ਕੌਣ ਦੋਸ਼ੀ ਹੈ ਇਹਦੇ 'ਚ।
ਜਾਂਚ ਜਾਂਚ ਕੀ ਤੋਂ ਮੰਨਦੇ ਹੋ ਸਰ?
ਸਰਕਾਰ ਇਹ ਕਿ
ਮਤਲਬ ਜਾਂਚ ਅ, ਸਹੀ ਜਾਂਚ ਤੁਸੀਂ ਕੀ ਮੰਨਦੇ ਹੋ?
ਹੈਂ?
ਕਿਉਂਕਿ ਪਹਿਲਾਂ ਸੰਘਰਸ਼ ਤੁਸੀਂ ਬਹੁਤ ਲੜੇ ਨੇ।
ਦੇਖੋ, ਬਹੁਤ ਆ ਗਈ ਵੀ ਹਾਈ ਕੋਰਟ ਦੇ ਜੱਜ ਤੋਂ, ਹਾਈ ਕੋਰਟ ਦੇ ਜੱਜ ਪੱਧਰ ਦਾ ਕੋਈ ਬੰਦਾ ਹੋਵੇ ਇਸ- ਇਹਦੇ ਵਿੱਚ, ਉਹ ਉਹ ਇਹਦੀ ਪੜਤਾਲ ਕਰੇ।
ਸਰ, ਕਿਸਾਨ ਤੇ ਹੋਰ ਜਥੇਬੰਦੀਆਂ ਕਹਿੰਦੇ ਨੇ ਵੀ ਪੰਜਾਬ ਦੀ ਸੀਮਾ ਦੇ ਵਿੱਚ ਆ ਕੇ ਉਹਨਾਂ ਨੇ ਇਹ ਹਤਲ- ਹੱਤ- ਹੱਤਿਆ ਕੀਤੀ ਗਈ ਆ, ਜਦ ਕਿ ਕਿਸਾਨਾਂ ਨੇ ਉੱਥੇ ਹਰਿਆਣਾ ਸਰਕਾਰ ਨੇ ਕੱਲ੍ਹ ਮੈਪਿੰਗ ਕਰਾਈ ਆ, ਕਹਿੰਦੇ ਕਿਸਾਨ ਸੱਤ ਸੌ ਮੀਟਰ ਸਾਡੇ ਦਾਇਰੇ 'ਚ ਬੈਠੇ ਨੇ, ਸਾਡੀ ਹੱਦ 'ਚ ਬੈਠੇ ਨੇ ਜੀ।
ਨਹੀਂ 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 ਮੈਨੂੰ ਲੱਗਦਾ ਵੀ ਇਹ ਤਾਂ ਇਹ ਕਹਿ ਦੇਣਾ ਵੀ ਸਾਡੀ ਹੱਦ ਹੈ, ਉਹਦੀ ਹੱਦ ਹੈ, ਇਹ ਇਹ ਗੱਲ ਗੱਲ ਬਿਲਕੁਲ ਠੀਕ ਹੈ। ਉੱਥੇ ਤਾਂ ਉਹਨਾਂ ਨੇ ਪਹਿਲਾਂ ਐਂ ਦੱਸੋ, ਆਪਦੀ ਹੱਦ ਚ ਲਾਉਣਗੇ ਉਹ ਬੈਰੀਅਰ? ਉਹ ਆਪਦੀ ਹੱਦ 'ਚ ਨਹੀਂ ਬੈਰੀਅਰ ਲਾਉਣਗੇ। ਉਹ ਹਮੇਸ਼ਾ ਸਾਂਝੀ ਹੱਦ ਦੇ ਉੱਤੇ ਜਿੱਥੋਂ ਹਰਿਆਣਾ ਸ਼ੁਰੂ ਹੁੰਦਾ ਉੱਥੇ ਉਹਨਾਂ ਦੇ ਬੈਰੀਅਰ ਲਾ ਕੇ ਜਾ ਕੇ। ਹੁਣ ਦੇਖ ਲਓ, ਸ- ਸ- ਸ਼ੰਭੂ ਬਾਰਡਰ ਤੇ ਵੀ ਉਹਨਾਂ ਦੇ ਉੱਥੇ ਬੈਰੀਅਰ ਲਾਏ ਹੋਏ ਨੇ। ਪਹਿਲਾਂ ਵੀ ਰੋਕਾਂ ਨੇ, ਕਿਹੜਾ ਪਹਿਲੀ ਵਾਰ ਲਾਈਆਂ ਨੇ ਰੋਕਾਂ? ਉਹ ਬਾਰਡਰ ਟੱਪ ਕੇ ਆਏ ਨੇ, ਟੱਪ ਕੇ ਆ ਕੇ ਉਹਨਾਂ ਨੇ ਫਿਰ ਉਹ, ਕਿਉਂਕਿ ਉਹ ਕਿਉਂ ਲਾਉਣਗੇ ਭਲਾ ਆਪਦੀ ਪੰਜਾਬ ਦੇ ਵਿੱਚ ਬਾਰਡਰ ਕਿਉਂ ਲਾਉ- ਲਾਉਣਗੇ? ਉਹ ਹੱਦ ਤੇ ਲਾਉਣਗੇ, ਹਰਿਆਣਾ 'ਚ ਕਿਉਂ ਲਾਉਣਗੇ? ਫਿਰ ਉਹ ਏਰੀਆ ਇੰਨਾ ਛੱਡਣਗੇ ਕਿਉਂ ਪਿੱਛੇ ਕਰਕੇ? ਤੇ ਕਿਸਾਨ ਪੰਜਾਬ 'ਚ ਬੈਠੇ ਆ, ਉਹ ਹਰਿਆਣਾ ਦੀ ਹੱਦ ਤੇ ਨੇ। ਇਹਦਾ ਹੁਣ ਫੈਸਲਾ ਹੋ ਜਾਊਗਾ ਦੇਖ ਕੇ। ਇਹ ਕਿਹੜਾ ਕਿਧਰੇ ਨਾਕੇ ਕਿਹੜਾ ਉਹਨੇ ਪੱਟ ਲਏ। ਹਾਂ ਠੀਕ ਹੈ, ਕੋਰਟ ਦੇ ਵਿੱਚ ਬਿਆਨ ਦੇਣ ਵਾਸਤੇ ਕਹਿ ਦੇਣ ਵੀ ਸਾਡੇ ਤਾਂ ਨਾਕੇ ਲੱਗੇ ਹੋਏ, ਉਹ ਤਾਂ ਅਦਾਲਤਾਂ ਨੇ ਕਿਹੜਾ ਦੇਖਣਾ ਹੋਣਾ।
ਕੱਲ੍ਹ ਪਟਵਾਰੀਆਂ ਤੋਂ ਮਿਣਤੀ ਵੀ ਕਰਵਾਈ ਗਈ ਆ ਉਹ ਏਰੀਏ ਦੀ ਉੱਥੇ ਜੀ ਹਰਿਆਣਾ ਸਰਕਾਰ ਵੱਲੋਂ।
ਦੇਖੋ, ਇਹ ਇਹ ਚ- ਜਿਹੜਾ ਆਪਣਾ ਚੰਦਪੁਰੇ ਵਾਲਾ ਬੰਨ ਹੈ, ਉਦੋਂ ਵੀ ਰੌਲਾ ਪਿਆ ਸੀ। ਉਦੋਂ ਹਰਿਆਣਾ ਕਹਿੰਦਾ ਸੀ ਵੀ ਬੰਨ ਸਾਡੇ 'ਚ ਹੈ, ਪੰਜਾਬ ਵਾਲੇ ਕਹਿੰਦੇ ਸੀ ਨਹੀਂ ਬੰਨ ਜੀ ਇੱਧਰ ਸਾਡੇ 'ਚ ਹੈ, ਇਹਦਾ ਪੈਸੇ ਦਿੱਤੇ ਹੋਏ ਨੇ ਸਾਡੇ 'ਚ, ਇਹ ਬੰਨ ਤੇ ਜ਼ਮੀਨ ਹਰਿਆਣੇ ਨੂੰ। ਇਹ ਰੌਲੇ ਪਾਉਣ ਦਾ ਕੋਈ ਮਤਲਬ ਨਹੀਂ, ਬੰਨ ਕਿੱਥੇ ਹੈ ਕਿੱਥੇ ਨਹੀਂ। ਪਹਿਲੀ ਗੱਲ ਤਾਂ ਇਹ, ਪਰ ਇਹਦਾ ਮੰਨਦੇ ਨੇ ਨਾ ਉਹ। ਇਹਦਾ ਮਤਲਬ ਜੇ ਉਹ ਕਹਿੰਦੇ ਨੇ ਵੀ ਹਰਿਆਣੇ ਦੀ ਹੱਦ ਤੇ ਨਹੀਂ ਹੈ, ਵੀ ਹਰਿਆਣੇ ਦੇ ਵਿੱਚ ਆ, ਤਾਂ ਉਹ ਲੋਕ ਹਰਿਆਣੇ ਦੀ ਹੱਦ ਤੇ ਬੈਠੇ ਨੇ। ਫਿਰ ਇਹ ਤਾਂ ਪ੍ਰਵਾਨ ਕਰ ਲਈ ਨਾ ਉਹਨਾਂ ਨੇ ਵੀ ਉਹਨਾਂ ਨੇ ਪੱਟ ਕੇ ਹਾਂ ਸੱਚਮੁੱਚ ਵਹੀਕਲ ਤੋੜਨ ਦੀ ਕਾਰਵਾਈ ਕੀਤੀ ਹੈ, ਐਂ ਤਾਂ ਪ੍ਰਵਾਨ ਕਰ ਲਈ ਇਹ ਗੱਲ ਦਾ। ਪ੍ਰਵਾ- ਇਹਦਾ ਮਤਲਬ ਇਕਬਾਲ ਹੀ ਹੈ ਨਾ ਇੱਕ ਗੱਲ ਦਾ। ਜਦੋਂ ਆਪਾਂ ਦੋਸ਼ ਲਾਉਂਦੇ ਹਾਂ ਵੀ ਹਰਿਆਣੇ ਦੀ ਹੱਦ ਟੱਪ ਕੇ ਤੁਸੀਂ ਪੰਜਾਬ ਚ ਆ ਕੇ ਅਟੈਕ ਕੀਤਾ, ਉਹ ਹੁਣ ਬਿਆਨ ਦੇ ਰਹੇ ਨੇ ਵੀ ਨਹੀਂ ਜੀ ਹਰਿਆਣੇ ਦੀ, ਉਹ ਤਾਂ ਹਰਿਆਣੇ ਦੀ ਹੱਦ 'ਚ ਬੈਠੇ ਨੇ। ਇਹਦਾ ਮਤਲਬ ਅਟੈਕ ਨੂੰ ਤਾਂ ਪ੍ਰਵਾਨਗੀ ਕਰ ਦਿੰਦੇ ਨੇ ਨਾ। ਜਿਹੜੇ ਵਹੀਕਲ ਭੰਨੇ ਨੇ ਪੁਲਿਸ ਨੇ, ਉਹਨੂੰ ਤਾਂ ਪ੍ਰਵਾਨਗੀ, ਇਹ ਤਾਂ ਪ੍ਰਵਾਨਗੀ ਹੋ ਗਈ, ਆਟੋਮੈਟਿਕ ਇਕਬਾਲ ਹੋ ਗਿਆ ਇਹ ਵੀ ਹਾਂ ਯਾਰ ਵਹੀਕਲ ਤਾਂ ਭੰਨੇ ਨੇ, ਪਰ ਭੰਨੇ ਉਹ ਹਰਿਆਣੇ ਦੀ ਹੱਦ 'ਚ ਹੀ ਨੇ, ਪੰਜਾਬ 'ਚ ਜਾ ਕੇ ਨਹੀਂ ਸੀ ਭੰਨੇ।
ਸਰ ਸਰ ਕਿਵੇਂ ਦੇਖਦੇ ਹੋ ਕਿ ਪਹਿਲਾਂ ਐਨਐਸਏ ਲਾਉਣ ਦਾ ਫੈਸਲਾ ਫਿਰ ਵਾਪਸ ਲੈ ਲੈਣਾ, ਅ, ਕਿਉਂਕਿ ਕਿਸਾਨ
ਦੇਖੋ, ਇਹਨਾਂ ਦੇ ਕੋਲੇ ਕਾਨੂੰਨ ਬਣੇ ਨੇ। ਇਹ ਜਿਹੜੇ ਕਾਨੂੰਨ ਬਣਦੇ ਨੇ, ਇਹ ਜਦੋਂ ਮਰਜ਼ੀ ਜਿਹਤੇ ਮਰਜ਼ੀ ਤਿੰਨ ਸੌ ਸੱਤ ਲਾ ਦੇਣ, ਜਿਹਤੇ ਮਰਜ਼ੀ ਤਿੰਨ ਸੌ ਦੋ ਲਾ ਦੇਣ, ਜਿਹਤੇ ਮਰਜ਼ੀ ਅਫ- ਅਫ- ਅਫਸਾ ਲਾ ਦੇਣ, ਜਿਹਤੇ ਲ- ਮਰਜ਼ੀ ਐਨ ਐਸ ਏ ਲਾ ਦੇਣ, ਇਹ ਲਾ ਦਿੰਦੇ ਹੁੰਦੇ ਆ।
ਜਿਹੜਾ ਹੁਣ ਪਹਿਲਾਂ ਲਾ ਆ ਗਈ ਵੀ ਇਹਨਾਂ ਕਿਸਾਨਾਂ ਤੇ ਐਨ ਐਸ ਏ ਲਾਉਣ ਦੀ ਤਿਆਰੀ, ਹੁਣ ਪਿੱਛੋਂ ਇਹ ਆ ਗਈ ਵੀ ਉਹ ਹਰਿਆਣਾ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਇਹਦਾ ਮਤਲਬ ਇਹਨਾਂ ਦੇ ਹੱਥ 'ਚ ਹੀ ਹੈ ਨਾ ਸਾਰਾ ਕੁਛ। ਨੈਸ਼ਨਲ ਨੂੰ ਕਾਹਦਾ ਖਤਰਾ ਹੋ ਗਿਆ ਕਿਸਾਨ ਆਗੂਆਂ ਤੋਂ? ਇਸ ਕਰਕੇ ਇਹਨਾਂ ਦੇ ਹੱਥ 'ਚ ਹੈ। ਇਹ ਤਿੰਨ ਸੌ ਦੋ ਦੇ ਸਾਢੇ ਤੇ ਤਿੰਨ ਸੌ ਦੋ ਦੇ ਤਿੰਨ ਸੌ ਸੱਤ ਦੇ ਮੁਕੱਦਮੇ ਤੁਰੇ ਜਾਂਦਿਆਂ ਦੇ ਕਿਤੇ ਕੀਤਾ ਨਹੀਂ ਕਰਾਇਆ ਨਹੀਂ। ਯਾਨੀ ਕਮਾਲ ਦੀ ਗੱਲ ਤਾਂ ਵੀ ਇਹਨਾਂ ਨੂੰ ਕੋਈ ਤਲਬ ਬਣਾਉਣੇ ਨਹੀਂ। ਜਦੋਂ ਸਾਬਤ ਵੀ ਹੋ ਜਾਂਦਾ ਵੀ ਹਾਂ ਇਹ ਮੁਕੱਦਮਾ ਨਹੀਂ ਯਾਰ, ਇਹ ਕੋਈ ਇਹ ਤਾਂ ਜਿਹੜਾ ਤੁਸੀਂ ਕਹਿ, ਜੇ ਹੁਣ ਤਿੰਨ ਸੌ ਸੱਤ ਦਾ ਮੁਕੱਦਮਾ ਕਿਸੇ ਤੇ ਦਰਜ ਕਰਤਾ, ਫਿਰ ਜੱਜ ਉਸ ਤੋਂ ਪੁੱਛਦਾ ਵੀ ਐਮ ਐਲ ਆਰ ਪੇਸ਼ ਕਰੋ। ਜਦੋਂ ਉਹਨਾਂ ਕੋਲ ਐਮ ਐਲ ਆਰ ਹੈ ਨਹੀਂ, ਫਿਰ ਉਹ ਤਿੰਨ ਸੌ ਸੱਤ ਟੁੱਟ ਜਾਂਦੀ ਹੈ। ਯਾਨੀ ਉਦੋਂ ਪੁਲਿਸ ਤੇ ਕੋਰਟ ਦੇ ਵਿੱਚ ਇਹੀ ਜਿਹੀ ਕੋਈ ਪ੍ਰੋਵੀਜ਼ਨ ਨਹੀਂ ਹੈ ਜਿਹੜੀ ਉਹ ਝੂਠਾ ਪਰਚਾ ਦਰਜ ਕਰਨ ਤੇ ਉਹਨਾਂ ਤੇ ਕੋਈ ਕਾਰਵਾਈ ਕਰ ਸਕਦਾ। ਬਸ
ਸੋ ਸੋਡਾ ਤਜਰਬਾ ਕੀ ਕਹਿੰਦਾ ਹੁਣ, ਕਿਉਂਕਿ ਕਿਸੇ ਦਿਨਾਂ ਦੇ ਚੋਣ ਜ਼ਾਬਤਾ ਕਿਸੇ ਟਾਈਮ ਵੀ ਲੱਗ ਸਕਦਾ, ਸੰਘਰਸ਼ ਕਿੱਥੇ ਤੱਕ ਜਾਊਗਾ ਜੀ?
ਦੇਖੋ, ਜ਼ਾਬਤਾ ਲੱਗਣ ਤੋਂ ਬਾਅਦ ਵੀ ਇਹ ਸੰਘਰਸ਼ ਤਾਂ ਚੱਲ ਸਕਦਾ, ਕਿਉਂਕਿ ਇਹਦੇ 'ਚ ਇਹੀਆਂ ਜਿਹੀਆਂ ਮੰਗਾਂ ਨੇ ਜਿਹੜੀਆਂ ਦੋ ਹਜ਼ਾਰ ਵੀਹ ਦੇ ਵਿੱਚ ਮੰਨੀਆਂ ਹੋਈਆਂ ਨੇ ਸਰਕਾਰ ਦੀਆਂ, ਉਹਨਾਂ ਨੂੰ ਇੰਪਲੀਮੈਂਟ ਹੀ ਕਰਨਾ। ਜੇ ਕੇਸ ਵਾਪਸੀ ਵਾਲੀ ਗੱਲ ਤੇ ਕੁਛ ਨਹੀਂ ਲੱਗਦਾ। ਪੁਲਿਸ ਨੂੰ ਜਿਹੜੇ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਤੇ ਕੋਈ ਪੈਸੇ ਦੀ ਗੱਲ ਨਹੀਂ ਹੈਗੀ। ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਕੋਈ ਪੈਸੇ ਦੇ ਪ੍ਰਬੰਧ ਦੀ ਐਡੀ ਗੱਲ ਨਹੀਂ, ਉਹਦਾ ਬਣਾਇਆ ਜਾ ਸਕਦਾ, ਕਿਉਂਕਿ ਇਹ ਕਹਿੰਦੇ ਨੇ ਵੀ ਉਹ 'ਤੇ ਬਹੁਤ ਵੱਡਾ ਪੈਸਾ ਲੱਗੂਗਾ। ਉਹ ਜਾਂ ਸਾਡੀ ਜਾਣਕਾਰੀ ਮੁਤਾਬਕ ਜਿੰਨੀ ਕੁ ਸਾਨੂੰ ਮੀਡੀਆ ਰਾਹੀਂ ਜਾਣਕਾਰੀ ਹਾਸਲ ਹੋਈ ਹੈ, ਉਹ ਸਾਰੇ ਕਹਿੰਦੇ ਜੇ ਪੂਰੇ ਭਾਰਤ ਦੀ ਫਸਲ ਖਰੀ- ਖਰੀਦਣੀ ਹੋਵੇ ਇਹਨਾਂ ਨੇ ਸਤਾਰਾਂ ਲੱਖ ਕਰੋੜ ਰੁਪਈਏ ਲੱਗਦਾ। ਸਤਾਰਾਂ ਲੱਖ ਕਰੋੜ ਰੁਪਈਆ ਭਲਾ ਉਹ ਉਹ ਕਿਹੜਾ ਫਿਰ ਇਹਨਾਂ ਨੇ ਖੁਦ ਖੂਹ 'ਚ ਡੇਗਤਾ। ਜਿਹੜਾ ਹੁਣ ਅਨਾਜ ਸਰਕਾਰ ਖਰੀਦੂਗੀ, ਮੰਡੀਆਂ ਦੇ ਵਿੱਚੋਂ ਖਰੀਦ ਕੇ ਭੰਡਾਰ ਕਰੂਗੀ, ਉਹ ਸਮੁੰਦਰ 'ਚ ਨਹੀਂ ਸਿੱਟਣਾ, ਨਾ ਉਹਨੂੰ ਅੱਗ ਲਾਉਣੀ ਹੈ, ਉਹ ਅਗਾਂਹ ਵੇਚਣਾ ਹੀ ਹੈ, ਉਹ 'ਚੋਂ ਮੁਨਾਫਾ ਹੀ ਕਮਾਊ। ਜਿਹੜੇ ਹੁਣ ਖਰੀਦਦੇ ਨੇ, ਸਾਤੋਂ ਅਨਾਜ ਲੈਂਦੇ ਨੇ, ਉਹ 'ਚੋਂ ਵੀ ਤਾਂ ਮੁਨਾਫਾ ਹੀ ਕਮਾਉਂਦੇ ਨੇ। ਗਾਹਾਂ ਪ੍ਰੋਸੈਸਿੰਗ ਕਰਨ ਦਾ ਤਰੀਕਾ ਇਹਨਾਂ ਕੋਲੇ ਸਾਧਨ ਹੈਗੇ ਨੇ, ਕਾਰਖਾਨੇ ਨੇ, ਉਹਨੂੰ ਆਟਾ ਬਣਾ ਕੇ ਮੈਦਾ ਬਣਾ ਕੇ ਵੇਚਣਾ, ਉਹਦੇ ਨਾਲ ਆਮਦਨੀ ਹੋਣੀ ਸਰਕਾਰ ਦੀ। ਸਰਕਾਰ ਕਿਹੜੀ ਗੱਲ ਤੋਂ ਝਿਜਕਦੀ ਹੈ? ਰੌਲਾ ਇਹ ਹੈ, ਰੌਲਾ ਸਰਕਾਰ ਦੀ ਜਿਹੜੀਆਂ ਨੇ ਸਾਡੀਆਂ ਸਰਕਾਰਾਂ ਨੇ ਵਿਸ਼ਵ ਵਪਾਰ ਸੰਸਥਾ ਦੀ ਦਾਬ ਮੰਨਦੀਆਂ ਨੇ, ਪੂੰਜੀਵਾਦੀ ਮੁਲਕਾਂ ਦੀ ਦਾਬ ਮੰਨਦੀਆਂ ਨੇ। ਉਹਨਾਂ ਦੀ ਦਾਬ ਮੰਨ ਕੇ ਇਹ ਪ੍ਰਬੰਧ ਨੂੰ ਸਹੀ ਤਰੀਕੇ ਦੇ ਲੈ ਆਪਦੇ ਉਹ ਆਪਦੇ ਮੁਤਾਬਕ ਚਲਾਉਂਦੇ ਨੇ। ਇਹ ਉਹਦੇ ਮੁਤਾਬਕ ਨਹੀਂ ਚੱਲ ਰਹੀ ਜਿਹਦੇ 'ਚ ਲੋਕਾਂ ਦਾ ਫਾਇਦਾ ਹੁੰਦਾ। ਲੋਕਾਂ ਦਾ ਇਸ ਗੱਲ 'ਚ ਫਾਇਦਾ ਹੁੰਦਾ ਹੈ ਕਿ ਇੱਥੇ ਸਰਕਾਰ ਦੇ ਵਿੱਚ ਕਿਸਾਨਾਂ ਦੇ ਵਿਚਾਲੇ ਜਿਹੜਾ ਮਿਡਲਮੈਨ ਉਹਨੂੰ ਕੱਢ ਦਿਓ, ਇਹ ਕਾਰਪੋਰੇਟ ਨੂੰ ਪਾਸੇ ਕਰੋ, ਤੁਸੀਂ ਸਿੱਧੀਆਂ ਫਸਲਾਂ ਸਾਤੋਂ ਖਰੀਦੋ, ਤੁਸੀਂ ਘੱਟ ਰੇਟ ਦਿਓਗੇ ਤਾਂ ਵੀ ਸਾਨੂੰ ਫਾਇਦਾ। ਐ ਐ ਨਹੀਂ ਹੈ ਵੀ ਜੇ ਤੁਹਾਨੂੰ ਵੱਧ ਮੁਨਾਫਾ ਹੋ ਜਾਊਗਾ ਸਰਕਾਰੀ ਖਜ਼ਾਨੇ 'ਚ ਜਾਊਗਾ, ਸਰਕਾਰੀ ਖਜ਼ਾਨੇ ਵਾਲਾ ਪੈਸਾ ਮੁੜ ਕੇ ਜਨਤਾ 'ਚ ਆਊਗਾ। ਇਹ ਸਾਨੂੰ ਲੁੱਟ ਕੇ ਜਿਹੜੇ ਹੁਣ ਇਹ ਸਮੁ- ਕਾ- ਕਾਰਪੋਰੇਟ ਨੇ, ਉਹ ਜਿਹੜਾ ਮੁਨਾਫਾ ਲੁੱਟ ਕੇ ਆਪਦੇ ਜੇਬਾਂ 'ਚ ਲੈ ਕੇ ਸੱਤ ਸਮੁੰਦਰੋਂ ਪਾਰ ਟੱਪ ਜਾਂਦੇ ਨੇ, ਸਾਡੇ ਦੇਸ਼ ਨੂੰ ਨਹੀਂ ਕੋਈ ਫਾਇਦਾ ਹੁੰਦਾ। ਇਸ ਕਰਕੇ ਜਿਹੜੀ ਇਹ ਖੇਤੀ ਦੀ ਆਮਦਨ ਹੈ, ਜੇ ਖੇਤੀ ਦੀ ਆਮਦਨ ਸਰਕਾਰੀ ਖਜ਼ਾਨੇ 'ਚ ਪੁੱਜਦੀ ਹੈ ਤਾਂ ਜਿਹੜੀ ਸਾਡੀ ਸਾਰੀ ਜਨਤਾ ਹੈ, ਜਿਵੇਂ ਚੱਲ ਖੇਤੀ ਨਾਲ ਨਹੀਂ ਜੁੜੇ ਹੋਏ ਲੋਕ, ਉਹ ਉਹ ਵੀ ਛੋਟੀ ਦੁਕਾਨਦਾਰੀ ਵੀ ਫਰਜ਼ ਕਰ ਲਓ, ਸਿਹਤ ਵਿੱਦਿਆ ਸਸਤੀ ਕਰ ਦਿੰਦੇ ਨੇ, ਸਿਹਤ ਸੇਵਾਵਾਂ ਸਸਤੀਆਂ ਕਰ ਦਿੰਦੇ ਨੇ, ਨੌਕਰੀਆਂ ਵੱਧ ਮਿਲਣ ਲੱਗ ਜਾਂਦੀਆਂ ਨੇ, ਸਾਡੇ ਸਾਰੇ ਲੋਕਾਂ ਨੂੰ ਫਾਇਦਾ ਹੋਊ।